ਪਈ ਹੈ। ਇੱਥੋਂ ਲੋਕਾਂ ਨੇ ਉਹਨਾਂ ਨੂੰ ਬਣਾਇਆ ਤੇ ਲੋਕਾਂ ਦੇ ਪੇਟ ਦੇ ਵਿੱਚ ਇਹ ਲੱਤ ਮਾਰ ਰਹੇ ਆ, ਕਿਉਂਕਿ ਸਰਕਾਰ ਹੁਣ ਕਣਕ ਦੇ ਰਹੀ ਆ, ਐਮਐਲਏ ਹੁਣ ਲੱਤ ਮਾਰੀ ਜਾਂਦੀ ਹੈ ਜੀ, ਕਣਕ ਨਹੀਂ ਤੁਹਾਡੇ ਆ ਸਕਦੀ। ਅਸੀਂ ਆਖਿਆ ਕੀ ਗੱਲ ਜੀ, ਕੀ ਰੀਜਨ? ਕਹਿੰਦੀ ਜੀ baljinder kaur ਨੇ ਫੋਨ ਕਰਤਾ ਵੀ ਗਿਆਨੇ ਪਿੰਡ ਦੀ ਕਣਕ ਨਹੀਂ ਵੰਡਣੀ। ਮੈਂ ਉਹ ਇਨਸਾਨ ਹੈ ਜਿਹਨੇ baljinder kaur ਨਾਲ ਬੱਸ ਦੇ ਵਿੱਚ ਸਫ਼ਰ ਕੀਤਾ ਹੋਇਆ। ਸ਼ਨੀਵਾਰ ਨੂੰ ਮੈਂ ਫੋਨ ਲਾਇਆ, ਮੈਂ ਕਿਹਾ ਜੀ ਸਾਡੇ ਕਣਕ ਆਊਗੀ ਅੱਜ? ਕਹਿੰਦੇ ਜੀ, ਕਹਿੰਦੇ ਭਗਵੰਤ ਮਾਨ ਨੇ ਆਉਣਾ ਸਤਾਰਾਂ ਤਰੀਕ ਨੂੰ ਮੌੜ ਮੰਡੀ ਤੇ ਸਾਡੀ ਸਾਰੇ ਮਹਿਕਮੇ ਦੀ ਜਿਹੜੀ ਡਿਊਟੀ ਹੈ ਉਹ ਮੌੜ ਦੇ ਵਿੱਚ ਲੱਗੀ ਹੈ।
ਹੁਣ ਜਿਹੜਾ ਕੋਈ ਡਿਪੂ ਵਾਲਾ ਲੈ ਕੇ ਆਉਂਦਾ ਕਣਕ, ਉਹ ਵੀ ਸਾਨੂੰ ਤਾਂ ਗਾਲਾਂ ਮਿਲਦੀਆਂ ਨੇ ਉੱਥੋਂ ਤਾਂ। ਸਾਨੂੰ ਪੁੱਠਾ ਸਿੱਧਾ ਵੀ ਬੋਲਦੇ ਨੇ।
ਐਮਐਲਏ ਇੱਕ ਲੋਕਾਂ ਨੇ ਬਣਾਈ ਹੈ, ਇਸ ਵਿਹੜੇ ਦੇ ਵਿੱਚੋਂ ਵੀ ਐਸੀ ਲੋਕਾਂ ਨੇ ਵੀ ਪੰਜ ਸੌ ਵੋਟ ਪਾਈ ਹੈ baljinder kaur.
ਕੋਈ ਪੰਜਾਹ ਮੰਗਦਾ, ਕੋਈ ਸੌ ਮੰਗਦਾ। ਜੇ ਵੱਡਾ ਆਧਾਰ ਕਾਰਡ ਹੈ, ਉਹ ਆਖ ਦਿੰਦੇ ਦੋ ਹਜ਼ਾਰ ਦੇ ਦੇ। ਮੈਂ ਕਿੱਥੋਂ ਦੇਵਾਂ? ਕੰਮ ਹੁੰਦਾ।
ਗਰਾਊਂਡ ਦੇ ਵਿੱਚ ਕੁਝ ਹੋਰ ਰਿਹਾ ਹੋ ਰਿਹਾ, ਸਰਕਾਰ ਕੁਝ ਹੋਰ ਦਿਖਾ ਰਹੀ ਹੈ, ਕਿਉਂਕਿ ਗਰਾਊਂਡ ਦੇ ਵਿੱਚ ਲੋਕ ਦੁਖੀ ਬਹੁਤ ਆ। ਪੰਜ ਸੌ ਪਚਵੰਜਾ ਕਾਰਡ ਹੈ, ਗਰੀਬ ਜਨਤਾ ਆਟੇ ਦੀਆਂ ਥੈਲੀਆਂ ਮੁੱਲੋਂ ਲੈ ਲੈ ਕੇ ਖਾਂਦੀ ਹੈ।
ਕਿੰਨੀ ਸਰਕਾਰ ਆਈ ਹੈ, ਕਿੰਨੀਆਂ ਕੁ ਤੁਹਾਨੂੰ ਸਹੂਲਤਾਂ ਦੇ ਰਹੀ ਹੈ, ਕਿੰਨੇ ਖੁਸ਼ ਹੋ?
ਮੈਨੂੰ ਤਾਂ ਕੋਈ ਸਹੂਲਤ ਨਹੀਂ ਦਿੱਤੀ ਇਹਨੇ। ਇਹਨੇ ਤਾਂ ਮੈਨੂੰ ਮਾਰ ਹੀ ਦਿੱਤਾ। ਮੈਨੂੰ ਹੁਣ ਐਂ ਲੱਗਦਾ ਵੀ ਮੈਂ ਮਰ ਜਾ ਕਾ ਥੱਲੇ।
ਆਮ ਆਦਮੀ ਪਾਰਟੀ ਦੀ ਬਹੁਤ ਮਦਦ ਕੀਤੀ ਹੈ। ਇਹ ਨਾ ਹੋਵੇ ਵੀ ਇਹ ਤਾਂ ਬੰਦੇ ਜੀ ਅਕਾਲੀ ਦਲ ਦੇ ਆ, ਇਹ ਤਾਂ ਕਾਂਗਰਸ ਦੇ ਆ, ਇਹ ਤਾਂ ਕਿਸੇ ਦੇ ਕਹਿਣ ਤੇ ਇਹਨਾਂ ਨੇ ਸਰਕਾਰ ਦਾ ਵਿਰੋਧ ਕਰਤਾ, ਕਿਉਂਕਿ ਮੈਂ ਮੈਨੂੰ ਸਾਰਾ ਮੌੜ, ਤਲਵੰਡੀ ਸਾਬੋ, ਬਠਿੰਡਾ ਦਿਹਾਤੀ ਤਿੰਨ ਹਲਕਾ ਦਾ ਮੈਨੂੰ ਇੰਚਾਰਜ ਲਾਇਆ ਸੀ, ਜਿਹੜਾ ਕਿ ਆਮ ਆਦਮੀ ਦੇ ਵਿੱਚ ਇੱਕ ਸੈਕਟਰ ਇੰਚਾਰਜ ਦਾ ਅਹੁਦਾ ਦੱਸਿਆ ਜਾਂਦਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਗਿਆਨਾ ਜੀ, ਇਹ ਪਿੰਡ ਆਪਣਾ ਗਿਆਨਾ ਜੀ। ਇੱਥੇ ਸਾਡੀ ਜਿਹੜੀ ਸਮੱਸਿਆ, ਸਾਡੇ ਪੰਜ ਸੌ ਪਚਵੰਜਾ ਕਾਰਡ ਹੈ, ਦੂਜੀ ਦੂਸਰੇ ਸਾਰੇ ਪਿੰਡਾਂ 'ਚ ਕਣਕ ਵੰਡੀ ਗਈ ਤੇ ਸਾਡੇ ਇੱਕ ਮਹੀਨਾ ਹੋ ਗਿਆ ਕਣਕ ਨਹੀਂ ਆ ਰਹੀ। ਜਦੋਂ ਅਸੀਂ ਇਸ ਮਹਿਕਮੇ ਦੇ ਅਫਸਰਾਂ ਨਾਲ ਗੱਲ ਕੀਤੀ, ਗਗਨਦੀਪ ਸ਼ਰਮਾ ਜਿਹੜਾ ਵੀ ਤਲਵੰਡੀ ਸਾਬੋ ਦਾ ਇੰਚਾਰਜ ਹੈ ਸਾਰੀ ਬਲਾਕ ਦਾ, ਉਹ ਸਾਨੂੰ ਲਾਰੇ ਲਾਉਂਦਾ ਰਿਹਾ ਜੀ। ਮੈਂ ਘੱਟੋ ਘੱਟ ਉਹਦੇ ਨਾਲ ਦਸ ਦਿਨ ਗੱਲਬਾਤ ਕਰਦਾ ਰਿਹਾ, ਕਹਿੰਦਾ ਰਿਹਾ ਇੱਕ ਦੋ ਦਿਨਾਂ ਨੂੰ ਕਣਕ ਆਜੂ, ਦੋ ਚਾਰ ਦਿਨਾਂ ਨੂੰ ਕਣਕ ਆਜੂਗੀ ਤੁਹਾਡੇ ਕੋਲੇ, ਹਜੇ ਦੂਸਰੇ ਪਿੰਡਾਂ 'ਚ ਕਣਕ ਜਾ ਰਹੀ ਹੈ। ਸਾਨੂੰ ਸ਼ਨੀਵਾਰ ਦਾ ਟਾਈਮ ਦਿੱਤਾ, ਕਹਿੰਦਾ ਵੀ ਹਰ ਹਾਲਤ ਦੇ ਵਿੱਚ ਕਣਕ ਤੁਹਾਡੇ ਕੋਲੇ ਸ਼ਨੀਵਾਰ ਨੂੰ ਆਜੂਗੀ। ਸ਼ਨੀਵਾਰ ਨੂੰ ਮੈਂ ਫੋਨ ਲਾਇਆ, ਮੈਂ ਕਿਹਾ ਜੀ ਸਾਡੇ ਕਣਕ ਆਊਗੀ ਅੱਜ? ਕਹਿੰਦੇ ਜੀ, ਕਹਿੰਦੇ ਭਗਵੰਤ ਮਾਨ ਨੇ ਆਉਣਾ ਸਤਾਰਾਂ ਤਰੀਕ ਨੂੰ ਮੌੜ ਮੰਡੀ ਤੇ ਸਾਡੀ ਸਾਰੇ ਮਹਿਕਮੇ ਦੀ ਜਿਹੜੀ ਡਿਊਟੀ ਹੈ ਉਹ ਮੌੜ ਦੇ ਵਿੱਚ ਲੱਗੀ ਹੈ। ਕਹਿੰਦੇ ਜੀ ਤੁਹਾਡੀ ਕਣਕ ਸੋਮਵਾਰ ਨੂੰ ਆਊਗੀ। ਸੋਮਵਾਰ ਨੂੰ ਅਸੀਂ ਦੁਬਾਰੇ ਸੰਪਰਕ ਕੀਤਾ ਗਗਨਦੀਪ ਸ਼ਰਮਾ ਨਾਲ, ਤਾਂ ਉਹ ਕਹਿੰਦਾ ਜੀ ਮੈਂ ਇੰਸਪੈਕਟਰ ਨੂੰ ਕਹਿਤਾ ਅੱਜ ਤੁਹਾਡੇ ਕਣਕ ਆ ਜੂ। ਅਸੀਂ ਜਦੋਂ ਇੰਸਪੈਕਟਰ ਰਾਮਾ ਮੰਡੀ ਪ੍ਰਵੀਨ ਕੌਰ ਨਾਲ ਸੰਪਰਕ ਕੀਤਾ ਤਾਂ ਉਹ ਕਹਿੰਦੀ ਜੀ ਕਣਕ ਨਹੀਂ ਤੁਹਾਡੇ ਆ ਸਕਦੀ। ਅਸੀਂ ਆਖਿਆ ਕੀ ਗੱਲ ਜੀ, ਕੀ ਰੀਜਨ? ਕਹਿੰਦੀ ਜੀ baljinder kaur ਨੇ ਫੋਨ ਕਰਤਾ ਵੀ ਗਿਆਨੇ ਪਿੰਡ ਦੀ ਕਣਕ ਨਹੀਂ ਵੰਡਣੀ।
ਨਹੀਂ, ਕਿੰਨੇ ਸਮੇਂ ਤੋਂ ਤੁਹਾਨੂੰ ਇਹ ਸਮੱਸਿਆ ਪੇਸ਼ ਆ ਰਹੀ ਹੈ?
ਸਾਨੂੰ ਇੱਕ ਮਹੀਨਾ ਹੋ ਗਿਆ ਜੀ, ਘੱਟੋ ਘੱਟ ਇੱਕ ਮਹੀਨਾ ਹੋ ਗਿਆ, ਸਾਡੀ ਕਣਕ ਨਹੀਂ ਆਈ ਜੀ।
ਜਦੋਂ ਤੁਸੀਂ ਅਧਿਕਾਰੀਆਂ ਨਾਲ ਗੱਲ ਕਰਦੇ ਹੋ ਤਾਂ ਉਹਨਾਂ ਦਾ ਕੀ ਜਵਾਬ ਹੁੰਦਾ?
ਉਹਨਾਂ ਦਾ ਪਹਿਲਾਂ ਤਾਂ ਗਗਨਦੀਪ ਸ਼ਰਮਾ ਨਾਲ ਹੋਈ ਹੈ ਜੀ, ਜਿਹੜਾ ਮੇਨ ਹੈ ਇਹਨਾਂ ਦਾ, ਪੂਰੇ ਬਲਾਕ ਦਾ ਅਫਸਰ ਹੈ ਇਹਨਾਂ ਦਾ, ਉਹਦੇ ਨਾਲ ਗੱਲ ਹੋਈ। ਉਹ ਲਾਰੇ ਲੱਪੇ ਲਾਉਂਦਾ ਰਿਹਾ ਮੈਨੂੰ ਦਸ ਪੰਦਰਾਂ ਦਿਨ। ਜਦੋਂ ਗੱਲ ਨਿਕਲ ਕੇ ਕਲੀਅਰ ਆਈ ਵੀ ਸਾਡੀ ਕਣਕ ਤੇ ਰੋਕ ਲੱਗੀ ਹੈ, ਤਾਂ ਅਸੀਂ ਪਬਲਿਕ ਨੂੰ ਉਸ ਤੋਂ ਬਾਅਦ ਦੱਸਿਆ, ਕਿਉਂਕਿ ਅਸੀਂ ਆਮ ਆਦਮੀ ਪਾਰਟੀ ਦੀ ਬਹੁਤ ਮਦਦ ਕੀਤੀ ਹੈ। ਇਹ ਨਾ ਹੋਵੇ ਵੀ ਇਹ ਤਾਂ ਬੰਦੇ ਜੀ ਅਕਾਲੀ ਦਲ ਦੇ ਆ, ਇਹ ਤਾਂ ਕਾਂਗਰਸ ਦੇ ਆ, ਇਹ ਤਾਂ ਕਿਸੇ ਦੇ ਕਹਿਣ ਤੇ ਇਹਨਾਂ ਨੇ ਸਰਕਾਰ ਦਾ ਵਿਰੋਧ ਕਰਤਾ। ਕਿਉਂਕਿ ਮੈਂ ਮੈਨੂੰ ਸਾਰਾ ਮੌੜ, ਤਲਵੰਡੀ ਸਾਬੋ, ਬਠਿੰਡਾ ਦਿਹਾਤੀ ਤਿੰਨ ਹਲਕਾ ਦਾ ਮੈਨੂੰ ਇੰਚਾਰਜ ਲਾਇਆ ਸੀ, ਜਿਹੜਾ ਕਿ ਆਮ ਆਦਮੀ ਦੇ ਵਿੱਚ ਇੱਕ ਸੈਕਟਰ ਇੰਚਾਰਜ ਦਾ ਅਹੁਦਾ ਦੱਸਿਆ ਜਾਂਦਾ। ਉਹਦਾ ਅਖਬਾਰ ਦੇ ਵਿੱਚ ਵੀ ਮੇਰੀ ਖਬਰ ਲੱਗੀ ਸੀ, ਮੇਰੀ ਫੋਟੋ ਵੀ ਲੱਗੀ ਸੀ ਅਖਬਾਰ ਦੇ ਵਿੱਚ, ਅਜੀਤ ਦੇ ਵਿੱਚ, ਜਦੋਂ ਮੈਨੂੰ ਆਮ ਆਦਮੀ ਪਾਰਟੀ ਨੇ ਅਹੁਦਾ ਦਿੱਤਾ। ਇਹ ਜਿਹੜੀ ਧਰਮਸ਼ਾਲਾ baljinder kaur ਜਦੋਂ ਜਿਮਨੀ ਚੋਣ ਲੜੀ, ਇਸ ਧਰਮਸ਼ਾਲਾ ਦੇ ਵਿੱਚ ਹੀ ਆਉਂਦੀ ਸੀ, ਇਸ ਧਰਮਸ਼ਾਲਾ ਦੇ ਵਿੱਚ ਹੀ ਅਸੀਂ ਪ੍ਰੋਗਰਾਮ ਕਰਾਉਂਦੇ ਸੀ। ਮੈਂ ਉਹ ਇਨਸਾਨ ਹੈ ਜਿਹਨੇ baljinder kaur ਨਾਲ ਬੱਸ ਦੇ ਵਿੱਚ ਸਫ਼ਰ ਕੀਤਾ ਹੋਇਆ। ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਤੋਂ ਪਹਿਲਾਂ ਸਾਡੀ ਚੰਡੀਗੜ੍ਹ ਮੀਟਿੰਗ ਸੀ ਪਾਰਟੀ ਦੀ। baljinder kaur ਦਾ ਡੈਡੀ ਦਰਸ਼ਨ ਸਿੰਘ ਮੈਨੂੰ ਤੇ baljinder kaur ਨੂੰ ਮਾਨਸਾ ਤੋਂ ਬੱਸ ਚੜ੍ਹਾਇਆ, ਕਿਉਂਕਿ ਗੱਡੀ ਸਾਨੂੰ ਪਟਿਆਲਾ ਤੋਂ ਮਿਲਣੀ ਸੀ। ਅਸੀਂ ਪਟਿਆਲੇ ਤੱਕ ਦੋਨੇ ਬੱਸ ਦੇ ਵਿੱਚ ਚੜ੍ਹ ਕੇ ਗਏ। ਪਟਿਆਲੇ ਤੋਂ ਅਸੀਂ ਗੱਡੀ ਦੇ ਵਿੱਚ ਗਏ, ਕਾਰ ਦੇ ਵਿੱਚ, ਫਿਰ ਅਸੀਂ ਮੀਟਿੰਗ ਅਟੈਂਡ ਕਰਕੇ ਆਏ ਚੰਡੀਗੜ੍ਹ। ਕਿਉਂਕਿ ਫਿਰ ਇਹ ਨਾ ਕੋਈ ਦੋਸ਼ ਲਾ ਦੇ ਵੀ ਇਹ ਤਾਂ ਜੀ ਦੂਜਿਆਂ ਦੇ ਕਹਿਣ ਤੇ ਇਹਨਾਂ ਨੇ ਜਾਣ ਕੇ ਵਿਰੋਧ ਕਰਤਾ ਸਰਕਾਰ ਦਾ, ਕਿਉਂਕਿ ਗਰਾਊਂਡ ਦੇ ਵਿੱਚ ਕੁਝ ਹੋਰ ਰਿਹਾ ਹੋ ਰਿਹਾ, ਸਰਕਾਰ ਕੁਝ ਹੋਰ ਦਿਖਾ ਰਹੀ ਹੈ। ਕਿਉਂਕਿ ਗਰਾਊਂਡ ਦੇ ਵਿੱਚ ਲੋਕ ਦੁਖੀ ਬਹੁਤ ਆ। ਪੰਜ ਸੌ ਪਚਵੰਜਾ ਕਾਰਡ ਹੈ, ਗਰੀਬ ਜਨਤਾ ਆਟੇ ਦੀਆਂ ਥੈਲੀਆਂ ਮੁੱਲੋਂ ਲੈ ਲੈ ਕੇ ਖਾਂਦੀ ਹੈ, ਪੰਜ ਪੰਜ ਕਿਲੋ, ਦਸ ਦਸ ਕਿਲੋ ਨਾ ਦੇਖੋ ਤੁਸੀਂ, ਪੰਜ ਪੰਜ ਜੀ ਹੈ, ਉਹ ਦੋ ਦਿਨ ਗੁਜ਼ਾਰਾ ਕਰਦੇ ਆ ਦਸ ਕਿਲੋ ਆਟੇ ਨਾਲ, ਪੰਜ ਕਿਲੋ ਆਟੇ ਨਾਲ, ਫੇਰ ਮੁੱਕ ਜਾਂਦਾ ਉਹ ਜੀ। ਗਰਾਊਂਡ ਦੇ ਵਿੱਚ ਕੁਝ ਹੋਰ ਆ, ਉੱਪਰ ਕੁਝ ਹੋਰ ਦਿਖਾ ਰਹੀ ਹੈ ਸਰਕਾਰ। ਸਰਕਾਰ ਤਾਂ ਕਹਿੰਦੀ ਸਰਕਾਰ ਤਾਂ ਕਹਿ ਰਹੀ ਹੈ ਵੀ ਅਸੀਂ ਘਰ ਘਰ ਰਾਸ਼ਨ ਪਹੁੰਚਾ ਦਾਂਗੇ।
ਮੰਗ ਕੀ ਕਰਦੇ ਹੋ?
ਅਸੀਂ ਸਾਰੇ ਆ ਤੁਹਾਡੇ ਸਾਹਮਣੇ ਆ, ਦੋ ਸੌ ਬੰਦਾ, ਤਿੰਨ ਸੌ ਬੰਦਾ ਜਿਹੜਾ ਤੁਹਾਡੇ ਸਾਹਮਣੇ ਖੜਾ ਧਰਮਸ਼ਾਲਾ ਦੇ ਵਿੱਚ, ਅਸੀਂ ਕੁਰਲਾਈ ਜਾਂਦੇ ਵੀ ਸਾਡੀ ਕਣਕ ਦਿਓ, ਕਣਕ ਦਿਓ, ਸਾਡੀ ਕੋਈ ਗੱਲ ਨਹੀਂ ਸੁਣ ਰਿਹਾ। ਮੇਰੀ ਇਸ ਸੰਬੰਧ ਦੇ ਵਿੱਚ baljinder kaur ਦੇ ਭਾਈ ਉਦੇਵੀਰ ਨਾਲ ਵੀ ਗੱਲ ਹੋਈ। ਮੈਂ ਕਿਹਾ ਜੀ ਸਾਡੇ ਕਣਕ ਨਹੀਂ ਆ ਰਹੀ, ਤੁਸੀਂ ਗਗਨਦੀਪ ਸ਼ਰਮਾ ਨੂੰ ਫੋਨ ਕਰੋ। ਉਹ ਕਹਿੰਦਾ ਜੀ ਮੈਂ ਫੋਨ ਕਰਤਾ, ਮੈਂ ਕਹਿ ਦਿੰਨਾ ਜੀ। ਤਿੰਨ ਚਾਰ ਵਾਰੀ ਮੇਰੀ ਉਦੇਵੀਰ ਨਾਲ baljinder kaur ਜਿਹੜੀ ਐਮਐਲਏ ਆ ਤਲਵੰਡੀ ਸਾਬੋ ਤੋਂ, ਉਹਦੇ ਭਰਾ ਨਾਲ ਵੀ ਗੱਲ ਹੋਈ। ਸਾਰਿਆਂ ਨਾਲ ਅਸੀਂ ਗੱਲਬਾਤ ਕਰ ਲਈ। ਹਾਰ ਕੇ ਅਸੀਂ ਤੁਹਾਡੇ ਰਾਹੀਂ, ਮੀਡੀਆ ਦੇ ਰਾਹੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਲੋਕ ਬਹੁਤ ਦੁਖੀ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੰਗ ਤਾਂ ਇਹ ਕਰਦੇ ਆ ਜੀ, ਸਾਡੀ ਕਣਕ ਆਉਣੀ, ਹੱਕ ਮਿਲਣਾ ਚਾਹੀਦਾ, ਕਣਕ ਆਉਣੀ ਚਾਹੀਦੀ ਹੈ ਜੀ। ਇਹ ਚੀਜ਼ ਹੈ ਜੀ। ਸਰਕਾਰ ਨੂੰ ਇਹ ਨਹੀਂ ਚਾਹੀਦਾ, ਐਮਐਲਏ ਇੱਕ ਲੋਕਾਂ ਨੇ ਬਣਾਈ ਹੈ, ਇਸ ਵਿਹੜੇ ਦੇ ਵਿੱਚੋਂ ਵੀ ਐਸਸੀ ਲੋਕਾਂ ਨੇ ਵੀ ਪੰਜ ਸੌ ਵੋਟ ਪਾਈ ਹੈ baljinder kaur.
ਪੰਜ ਸੌ ਵੋਟ ਮੇਰੇ ਪਿੰਡ ਦੇ ਵਿੱਚੋਂ baljinder kaur ਨੂੰ ਪਈ ਹੈ। ਇੱਥੋਂ ਲੋਕਾਂ ਨੇ ਉਹਨਾਂ ਨੂੰ ਬਣਾਇਆ ਤੇ ਲੋਕਾਂ ਦੇ ਪੇਟ ਦੇ ਵਿੱਚ ਇਹ ਲੱਤ ਮਾਰ ਰਹੇ ਆ, ਕਿਉਂਕਿ ਸਰਕਾਰ ਹੁਣ ਕਣਕ ਦੇ ਰਹੀ ਆ, ਐਮਐਲਏ ਹੁਣ ਲੱਤ ਮਾਰੀ ਜਾਂਦੀ ਹੈ, ਉਹਨਾਂ ਦੇ ਪੇਟ ਦੇ ਵਿੱਚ ਰੋਕ ਲਵਾ ਰਹੀ ਹੈ। ਕਿੱਥੇ ਤਾਂ ਲੋਕਾਂ ਦੀ ਚੀਜ਼ ਪਹੁੰਚਾਉਣੀ ਤੇ ਕਿੱਥੇ ਉਹ ਤੇ ਐਮਐਲਏ ਨੇ ਇੱਕ ਨੇ ਰੋਕ ਲਾਉਣੀ। ਦੇਖੋ, ਇੱਕ ਆਮ ਕਹਿੰਦੇ ਆਮ ਆਦਮੀ ਦੀ ਸਰਕਾਰ ਆਊਗੀ, ਆਮ ਆਦਮੀ ਲੋਕਾਂ ਦੀ ਜ਼ਿੰਦਗੀ ਨੂੰ ਕਹਿੰਦੇ ਸਮਾਰ ਦੂਗਾ, ਸਮਰ ਦੂਗਾ, ਮੁਸ਼ਕਲਾਂ ਦਾ ਹੱਲ ਕਰ ਦੂਗਾ। ਜਿਹੜੇ ਲੋਕ
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸੁਰਜਾ ਸਿੰਘ ਹੈ ਜੀ।
ਤੁਹਾਡਾ ਕਾਰਡ ਕੱਟੇ ਨੂੰ ਕਿੰਨਾ ਸਮਾਂ ਹੋ ਗਿਆ?
ਮੇਰਾ ਤਾਂ ਮੈਨੂੰ ਲੱਗਦਾ ਤਿੰਨ ਚਾਰ ਸਾਲ ਹੋ ਗਏ ਜੀ ਕੱਟੇ ਨੂੰ।
ਕੰਮ ਕੀ ਕਰਦੇ ਹੋ ਤੁਸੀਂ?
ਕੰਮ ਕੁਛ ਹੀ ਨਹੀਂ ਹੁੰਦਾ। ਪਹਿਲਾਂ ਦਿਹਾੜੀ ਕਰਦਾ ਸੀ, ਦਿਹਾੜੀ ਦੱਪਾ, ਕੁਛ ਨਹੀਂ ਮੇਰੇ ਕੋਈ ਇੰਨਾ ਔੜਾ ਨਹੀਂ ਜ਼ਮੀਨ ਦਾ ਇੱਕ ਇਕੱਲੇ ਹੀ ਆ।
ਤੇ ਤੁਸੀਂ ਕੋਈ ਅਧਿਕਾਰੀ ਨਾਲ ਜਾਂ ਐਮਐਲਏ ਨਾਲ ਨਹੀਂ ਗੱਲਬਾਤ ਕੀਤੀ ਇਸ ਬਾਰੇ?
ਨਾ ਗੱਲਬਾਤ ਕੋਈ ਨਹੀਂ, ਬਸ ਮੈਥੋਂ ਅੱਗੇ ਆ ਖੜ ਜਾ ਖੜ ਜਾ, ਇੱਥੇ ਭੇਜ ਦੇ ਭੇਜ ਦੇ, ਕਿਸੇ ਨਾਲ ਗੱਲ ਨਹੀਂ।
ਇਹਨੇ ਮੰਤਰੀ ਦੇ ਜਾਣ ਦਾ ਵੇਲਾ ਹੋ ਜਾਂਦਾ।
ਹਾਂ, ਇੰਨੇ ਜਾਣਨ ਦਾ ਪਿਆ
ਤੁਸੀਂ ਕੀ ਤੁਸੀਂ ਮੰਗ ਕਰਦੇ ਹੋ ਸਰਕਾਰ ਤੋਂ?
ਮੰਗਾਂ ਇਹੀ ਕਰਦੇ ਵੀ ਮੇਰਾ ਫ੍ਰੀ ਆਪਰੇਸ਼ਨ ਹੋਣ ਦਾ ਹੱਕ ਆ, ਕਣਕ ਮਿਲ ਜੇ ਮੈਨੂੰ, ਮੈਨੂੰ ਕੋਈ ਆਪਦੀ ਜਗ੍ਹਾ ਮਿਲ ਜੇ, ਕਮਰੇ ਅੱਕੀ ਮਿਲ ਜੇ ਬੈਠਣ ਨੂੰ, ਕੁਛ ਨਹੀਂ। ਤੌੜੀ ਵੀ ਹੈ ਨਹੀਂ ਪਾਣੀ ਪੀਣ ਨੂੰ, ਨਾ ਕੋਈ ਭਾਂਡਾ ਮੇਰੇ ਕੋਲ ਪੀਣ ਨੂੰ, ਜ਼ਿਮੀਂਦਾਰਾਂ ਦੇ ਵਗ ਜਾਂਦਾ ਮੈਂ।
ਤੇ ਤੁਹਾਡੀ ਬੁਢਾਪਾ ਪੈਨਸ਼ਨ ਵੀ ਨਹੀਂ ਲੱਗੀ?
ਨਾ ਨਹੀਂ ਲੱਗੀ ਨਹੀਂ ਮੈਂ ਆ ਸਾਰੇ ਪਿੰਡ ਨੂੰ ਪੁੱਛਿਆ ਜਾਵੇ।
ਫਾਰਮ ਨਹੀਂ ਭਰਿਆ ਤੁਸੀਂ ਕਦੇ ਇਹਦੇ ਸੰਬੰਧ 'ਚ ਬੁਢਾਪਾ ਪੈਨਸ਼ਨ ਲੈਣ ਵਾਸਤੇ?
ਹੈ ਹੈ ਫਾਰਮ ਆਖ ਦਿੰਦੇ ਆ ਜਾਓ, ਐਂ ਕਰ ਲਓ, ਬਾਹ ਕਰ ਲਓ, ਫਿਰ ਪੈਸੇ ਹੁੰਦੇ ਨਹੀਂ। ਕੋਈ ਪੰਜਾਹ ਮੰਗਦਾ, ਕੋਈ ਸੌ ਮੰਗਦਾ। ਜੇ ਵੱਡਾ ਆਧਾਰ ਕਾਰਡ ਹੈ, ਉਹ ਆਖ ਦਿੰਦੇ ਦੋ ਹਜ਼ਾਰ ਦੇ ਦੇ। ਮੈਂ ਕਿੱਥੋਂ ਦੇਵਾਂ? ਕੰਮ ਹੁੰਦਾ ਨਹੀਂ, ਕੰਮ ਨਹੀਂ ਨਾ ਹੁੰਦਾ। ਸਭ ਪੰਜਾਹ ਰੁਪਏ ਤਾਂ ਬਣਦੇ ਨਹੀਂ ਮੈਨੂੰ, ਫਿਰ ਮੈਂ ਦੇਊਂ ਕਿੱਥੋਂ ਇੰਨੇ ਪੈਸੇ?
ਨ- ਨਵੀਂ ਸਰਕਾਰ ਆਈ ਹੈ, ਕਿੰਨੀਆਂ ਕੁ ਤੁਹਾਨੂੰ ਸਹੂਲਤਾਂ ਦੇ ਰਹੀ ਹੈ, ਕਿੰਨੇ ਖੁਸ਼ ਹੋ ਤੁਸੀਂ?
ਮੈਨੂੰ ਤਾਂ ਕੋਈ ਸਹੂਲਤ ਨਹੀਂ ਦਿੱਤੀ ਇਹਨੇ, ਇਹਨੇ ਤਾਂ ਮੈਨੂੰ ਮਾਰ ਹੀ ਦਿੱਤਾ। ਮੈਨੂੰ ਹੁਣ ਐਂ ਲੱਗਦਾ ਵੀ ਮੈਂ ਮਰ ਜਾ ਕਾਇ ਥੱਲੇ ਆ ਜਬ ਵੀ ਮੁੱਕ ਜੇ ਪਰੇ, ਕੱਲਾ ਰੋਟੀ ਤੇ ਵੀ ਨਹੀਂ ਆਸਰਾ ਮੈਨੂੰ। ਹਾਂ,
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ, ਅਧਿਕਾਰੀਆਂ ਤੋਂ?
ਸਰਕਾਰ ਸਰਕਾਰ ਤੋਂ ਮੈਂ ਇਹੀ ਮੰਗ ਕਰਦਾ ਵੀ ਨਾ ਤਾਂ ਮੈਨੂੰ ਕ- ਆਪਦਾ ਕਮਰਾ, ਨਾ ਇਹ ਕਣਕ ਮਿਲ ਜੇ ਮੈਨੂੰ, ਹੈ ਭਾਂਡਾ ਠੀਕ ਤਾਂ ਮੈਂ ਆਪੇ ਭਾਵੇਂ ਮੰਗ ਕੇ ਬਣਾ ਲਾਂ, ਠੀਕ ਹੈ। ਹੈ ਕੋਈ ਅਧਿਕਾਰ ਨਹੀਂ, ਨਾ ਮੇਰੇ ਆਪਰੇਸ਼ਨ ਦਾ ਹੱਲ ਹੁੰਦਾ। ਅਗਲਾ ਆਖਦਾ ਦਸ ਹਜ਼ਾਰ ਰੁਪਇਆ ਹੋਵੇ ਫੇਰ ਹੋਊ, ਪੰਜੀ ਵੀ ਨਹੀਂ ਮੇਰੀ ਜੇਬ ਫਰੋਲ ਕੇ ਦੇਖ ਲਓ।
ਮੈਂ ਤੁਹਾਡਾ
ਗੁਰਦੀਪ ਕੌਰ ਹੈ ਜੀ।
ਤੁਸੀਂ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ, ਕੀ ਮਾਮਲਾ, ਕਿਉਂ ਤੁਸੀਂ ਨਾਅਰੇਬਾਜ਼ੀ ਕੀਤੀ ਅੱਜ?
ਅਸੀਂ ਤਾਂ ਜੀ ਸਾਨੂੰ ਤਾਂ ਕੁਝ ਨਹੀਂ ਮਿਲ ਰਿਹਾ ਹੈਗਾ, ਨਾ ਤਾਂ ਸਰਕਾਰ ਵੱਲੋਂ, ਨਾ ਕੋਈ ਪੰਚਾਇਤ, ਨਾ ਸਰਪੰਚ, ਸਾਨੂੰ ਤਾਂ ਕਿਸੇ ਨੇ ਕੁਝ ਨਹੀਂ ਦਿੱਤਾ।
ਕਣਕ ਤੁਹਾਨੂੰ ਮਿਲੀ ਜਾਂਦੀ ਹੈ?
ਨਹੀਂ ਜੀ, ਮਿਲਦੀ ਨਹੀਂ ਸਾਨੂੰ, ਟਾਈਮ ਤੇ ਨਹੀਂ ਕਣਕ ਮਿਲਦੀ, ਹੈਰਾਨ ਹੋ ਕੇ ਮਿਲਦੀ ਹੈ।
ਇੱਕ ਮਹੀਨਾ ਹੋ ਗਿਆ।
ਕਿੰਨਾ ਸਮਾਂ ਹੋ ਗਿਆ ਕਣਕ ਨਹੀਂ ਮਿਲੀ ਤੁਹਾਨੂੰ?
ਹੁਣ ਅਸੀਂ ਦੋ ਦੋ ਕਿੱਲੋ ਲਿਆ ਕੇ ਆਟਾ ਟਾ ਆਪਦਾ ਟਾਈਮ ਟਪਾਉਣੇ, ਕਿੱਲੋ ਕਿੱਲੋ ਲਿਆ ਕੇ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਕਣਕ ਨਹੀਂ ਮਿਲੀ?
ਹੁਣ ਤਾਂ ਸਾਨੂੰ ਤਾਂ ਵੀ ਖਾਸਾ ਹੀ ਟਾਈਮ ਹੋ ਗਿਆ ਕਣਕ ਮਿਲੀ ਨੂੰ, ਮਹੀਨਾ ਹੋ ਗਿਆ।
ਤੁਸੀਂ ਕੋਈ ਅਧਿਕਾਰੀ ਨਾਲ ਨਹੀਂ ਗੱਲਬਾਤ ਕੀਤੀ ਇਹਦੇ ਬਾਰੇ?
ਅਸੀਂ ਗੱਲਾਂ ਬਾਤਾਂ ਤਾਂ ਕਰੀ ਜਾਂਦੇ ਜੀ, ਸਾਡੀ ਕੋਈ ਗੱਲ ਪੱਲੇ ਹੀ ਨਹੀਂ ਪਾਉਂਦੇ ਗੇ।
ਕੀ ਕਹਿੰਦੇ ਤੁਹਾਨੂੰ ਜਦੋਂ ਤੁਸੀਂ ਜਾਂਦੇ ਹੋ?
ਸਾਨੂੰ ਤਾਂ ਕੁਛ ਨਹੀਂ ਕਹਿੰਦੇ, ਸਾਨੂੰ ਤਾਂ ਜਿੱਥੋਂ ਹੁਣ ਜਿਹੜਾ ਕੋਈ ਡਿਪੂ ਵਾਲਾ ਲੈ ਕੇ ਆਉਂਦਾ ਕਣਕ, ਉਹ ਵੀ ਸਾਨੂੰ ਤਾਂ ਗਾਲਾਂ ਮਿਲਦੀਆਂ ਨੇ ਉੱਥੋਂ ਤਾਂ, ਸਾਨੂੰ ਪੁੱਠਾ ਸਿੱਧਾ ਵੀ ਬੋਲਦੇ ਨੇ।
ਤੁਸੀਂ ਸ਼ਿਕਾਇਤ ਨਹੀਂ ਕੀਤੀ ਇਹਦੇ ਬਾਰੇ?
ਸ਼ਿਕਾਇਤ ਹੁਣ ਅਸੀਂ ਕਰਗੇ ਕੀ, ਤੇ ਕੋਈ ਸੁਣਾਈ ਨਹੀਂ ਕਰ ਰਿਹਾ।
ਕਿੰਨੀਆਂ ਤੁਹਾਨੂੰ ਮੁਸ਼ਕਲਾਂ ਪੇਸ਼ ਆਈ ਜਾਂਦੀਆਂ?
ਸਾਨੂੰ ਬਹੁਤ ਜ਼ਿਆਦਾ ਆਈ ਜਾਂਦੀਆਂ, ਅਸੀਂ ਤਾਂ ਭੁੱਖੇ ਹੀ ਮਰ ਰਹੇ ਹਾਂ ਇਸ ਟਾਈਮ।
ਨਵੀਂ ਸਰਕਾਰ ਸਰਕਾਰ ਆਈ ਹੈ, ਬਦਲਾਅ ਦਾ ਦਾਅਵਾ ਕਰਕੇ ਆਈ ਸੀ, ਕਿੰਨੇ ਕਿੰਨਾ ਕੁ ਬਦਲਾਅ ਆਇਆ ਹੈ?
ਨਹੀਂ ਜੀ, ਸਾਨੂੰ ਕੁਝ ਨਹੀਂ ਮਿਲਿਆ।
ਕੋਈ ਬਦਲਾਅ ਆਇਆ ਹੈ ਨਵੀਂ ਸਰਕਾਰ ਦੇ ਆਉਣ ਤੋਂ ਬਾਅਦ?
ਨਹੀਂ ਜੀ, ਸਾਨੂੰ ਤਾਂ ਤਕਲੀਫ ਹੀ ਆਈ ਰਹੀ।
ਕੀ ਮੰਗ ਤੁਸੀਂ ਕਰਦੇ ਹੋ ਸਰਕਾਰ ਤੋਂ?
ਸਾਡੀ ਤਾਂ ਮੰਗ ਇਹ ਹੈ ਜੀ, ਦੇਖ ਮੇਰੇ ਘਰ ਵਾਲਾ ਬੈਠਾ ਮੰਜੇ ਤੇ, ਉਹਦੀ ਪੈਨਸ਼ਨ ਵੱਜਣੀ ਚਾਹੀਦੀ ਹੈ ਸਾਡੀ। ਅਸੀਂ ਵੀ ਸਾਡੇ ਤੇ ਵੀ ਬੁਢੇਪਾ ਹੀ ਹੈ ਹੁਣ, ਅਸੀਂ ਕੀ ਕਰਕੇ ਖਾ ਕੇ ਜਨਾਨੀਆਂ।
ਕੀ ਮੰਗ ਹੈ ਹੁਣ ਤੁਹਾਡੀ ਸਰਕਾਰ ਤੋਂ?
ਮੰਗ ਤਾਂ ਸਾਡੀ ਇਹੀ ਹੈ ਵੀ ਸਾਨੂੰ ਟਾਈਮ ਸਿਰ ਕਣਕ ਮਿਲਣੀ ਚਾਹੀਦੀ ਹੈ, ਠੀਕ ਹੈ, ਤੇ ਸਾਨੂੰ ਮੇਰੇ ਘਰ ਵਾਲੇ ਦੀ ਪੈਨਸ਼ਨ ਵੱਜਣੀ ਚਾਹੀਦੀ ਹੈ, ਨਾਲ ਮੇਰੀ ਵੀ ਵੱਜਣੀ ਚਾਹੀਦੀ ਹੈ।